ਮੰਗ ਕੇ ਜਾਨ ਤੂੰ ਦੇਖੀਂ ਕਦੇ ਪਿੱਛੇ ਨਾ ਹਟਾਂਗਾ, ਮਿਲੇਗਾ ਜ਼ਹਿਰ ਜੇ ਤੈਨੂੰ ਤੇਰੇ ਪਹਿਲੇ ਮੈਂ ਚੱਟਾਂਗਾ। ਤੂੰ ਪੱਥਰ ਦਿਲ ਕਿਹਾ ਮੈਨੂੰ, ਪੱਥਰ ਦਿਲ ਬਣ ਕੇ ਦੱਸਾਂਗਾ, ਤੂੰ ਮੇਰੀ ਗੱਲ 'ਤੇ ਰੋਵੇਂਗਾ, ਮੈਂ ਤੇਰੀ ਗੱਲ 'ਤੇ ਹੱਸਾਂਗਾ।
ਵਾਹ ਵਾਹ। ਸਤਿ ਸ਼੍ਰੀ ਅਕਾਲ, ਨਮਸਕਾਰ ਜੀ। ਮੈਂ ਤੁਹਾਡਾ ਆਪਣਾ Lakhan Meghian ਤੇ ਅੱਜ ਆਪਾਂ ਗੱਲਬਾਤ ਕਰਨ ਲਈ ਆਏ ਹਾਂ ਪਿੰਡ ਪਨਿਆੜ, ਤੇ ਮੇਰੇ ਨਾਲ ਇਸ ਮੌਕੇ ਨੇ ਪੱਥਰ ਦਿਲ ਸਾਹਿਤਕਾਰ ਨੇ, ਬਹੁਤ ਸੋਹਣਾ ਲਿਖਦੇ ਨੇ, ਤੇ ਮੇਰੀ ਦਿਲੀ ਇੱਛਾ ਇਹ ਸੀ ਕਿ ਇਹਨਾਂ ਦੀ ਇੰਟਰਵਿਊ ਕੀਤੀ ਜਾਵੇ। ਤੇ ਇਸ ਤੋਂ ਪਹਿਲਾਂ ਅਸੀਂ ਵਿਜੇ ਤਾਲਬ ਭਾਜੀ ਆਪਣੇ, ਉਹਨਾਂ ਦੀ ਇੰਟਰਵਿਊ ਕੀਤੀ ਸੀ ਇੱਕ ਦੋ ਸਾਲ ਪਹਿਲਾਂ, ਤੇ ਕਾਫੀ ਵਕਫੇ ਬਾਅਦ ਅੱਜ ਅੰਕਲ ਜੀ ਉਹਨਾਂ ਦੀ ਇੰਟਰਵਿਊ ਕਰਨ ਲੱਗੇ ਹਾਂ। ਤੇ ਪਹਿਲਾਂ ਤਾਂ ਅੰਕਲ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ ਜਨਾਬ, ਧੰਨਵਾਦ।
ਤੇ ਸਭ ਤੋਂ ਪਹਿਲਾਂ ਤਾਂ ਅੰਕਲ ਜੀ ਕੋਈ ਆਪਣੀ ਜੋ ਲਿਖੀਆਂ ਨਾ ਕੁਝ ਕਵਿਤਾਵਾਂ, ਗਜ਼ਲ ਜੋ ਵੀ ਲਿਖਿਆ ਤੁਸੀਂ, ਉਹ ਸੁਣਾਓ ਜਰਾ ਇੱਕ ਦੋ ਸਾਨੂੰ।
ਵਾਪਰੇ ਨੇ ਜ਼ਿੰਦਗੀ ਵਿੱਚ ਹਾਦਸੇ ਹੀ ਹਾਦਸੇ,
ਹਾਂਜੀ।
ਫਿਰ ਪਤਾ ਨਹੀਂ ਜੀ ਰਿਹਾ ਹਾਂ ਕਿਉਂ ਤੇ ਕਿਸ ਦੇ ਵਾਸਤੇ। ਜਾਣ ਵਾਲਾ ਲੈ ਗਿਆ ਕੱਢ ਜਾਨ ਆਪਣੇ ਨਾਲ ਹੀ, ਸਾਹ ਇਹ ਖੌਰੇ ਕਦ ਨਿਕਲਣੇ ਨੇ ਮੇਰੀ ਇਸ ਲਾਸ਼ ਦੇ।
ਹੂੰ। ਅੰਕਲ ਜੀ ਇਹਦੇ ਨਾਲ ਹੀ ਤੁਸੀਂ ਆਪਣੇ ਮਤਲਬ ਕਿ ਜੀਵਨ ਬਾਰੇ ਵੀ ਦੱਸੋ, ਤੁਹਾਡਾ ਪਿੰਡ ਕਿਹੜਾ, ਤੇ ਮੈਂ ਬਾਕੀ ਜ਼ਿਕਰ ਤਾਂ ਕਰ ਹੀ ਦਿੱਤਾ ਪਿੰਡ ਦਾ ਵਿੱਚ, ਫਿਰ ਵੀ ਤੁਹਾਡੇ ਮੂੰਹੋਂ ਕਿ ਤੁਸੀਂ ਕਿੰਨਾ ਪੜ੍ਹੇ, ਕੀ ਕੀਤਾ, ਜ਼ਿੰਦਗੀ ਦਾ ਸੰਘਰਸ਼ ਜਿਹੜਾ ਉਹ ਦੱਸਿਓ ਜਰਾ।
ਪੜ੍ਹਿਆ ਮੈਂ ਬਹੁਤ ਘੱਟ ਹਾਂ, ਪਿੰਡ ਮੇਰਾ ਪਨਿਆੜ ਹੀ ਹੈ।
ਅੱਛਾ ਜੀ। ਠੀਕ ਹੈ ਜੀ।
ਤੇ ਬਸ ਮਿਹਨਤ ਮਜ਼ਦੂਰੀ ਕਰੀ ਦੀ,
ਠੀਕ।
ਕਿਸੇ ਵੇਲੇ ਟਾਈਮ ਲੱਗ ਜਾਂਦਾ ਤੇ ਕੁਝ ਲਿਖ ਲਈਦਾ।
ਠੀਕ। ਤੇ ਅੰਕਲ ਜੀ ਆਪਣੇ ਬਾਰੇ ਦੱਸੋ ਕਿ ਤੁਹਾਨੂੰ ਮਤਲਬ ਕਿ ਕਦੋਂ ਤੋਂ ਲਿਖਣਾ ਸ਼ੁਰੂ ਕੀਤਾ ਤੇ ਕਿਵੇਂ ਤੁਹਾਡੇ ਮਨ 'ਚ ਆਇਆ ਜੀ ਇਹ ਸਾਰਾ ਕੁਝ?
ਮਨ ਮੈਨੂੰ ਨਹੀਂ ਸਾਰੇ ਦੀ ਸਮਝ ਵੀ ਮੈਨੂੰ ਕਦੋਂ ਇਹ ਲਿਖਣ ਦੀ ਚੇਟਕ ਲੱਗੀ।
ਅੱਛਾ ਜੀ।
ਬਸ ਐਵੇਂ ਹੀ ਲਿਖਿਆ ਜਾਂਦਾ, ਕਦੀ ਕੋਸ਼ਿਸ਼ ਕਾਮਯਾਬ ਹੋ ਜਾਂਦੀ ਹੈ ਅਤੇ ਕਦੀ ਰਹਿ ਜਾਂਦੀ ਹੈ।
ਤੇ ਪਹਿਲੀ ਵਾਰ ਮੈਂ ਤੁਹਾਨੂੰ ਮਿਲਿਆ ਮਹਿਰਮ ਸਾਹਿਤ ਸਭਾ 'ਚ, ਉਹ 'ਚ ਤੁਸੀਂ ਇੱਕ ਦੋ ਵਾਰ ਆਏ ਹੋ ਨਵਾਂ ਸ਼ਾਲਾ, ਅਤੇ ਉਸ ਤੋਂ ਬਾਅਦ ਤੁਸੀਂ ਮਤਲਬ ਕਿ ਅਲੋਪ ਜਿਹੇ ਹੋ ਗਏ, ਮਤਲਬ ਕਿ ਇਹ ਵੀ ਗੁਰਦਾਸਪੁਰ ਦੇ ਕਵੀ ਦਰਬਾਰ ਜਾਂ ਕਿਸੇ ਵੀ ਸਾਹਿਤਕ ਮੀਟਿੰਗ ਆ ਉਹ 'ਚ ਤੁਸੀਂ ਮਤਲਬ ਕਿ ਨਹੀਂ ਆਉਂਦੇ ਰਹੇ ਨਾ।
ਹਾਂਜੀ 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 ਹਾਂਜੀ।
ਤੇ ਇਹਦਾ ਕਾਰਨ ਮਤਲਬ ਕੀ ਰਿਹਾ?
ਕਾਰਨ ਮਜਬੂਰੀਆਂ ਮਾਰ ਜਾਂਦੀਆਂ ਸਰ।
ਸਹੀ ਗੱਲ। ਤੇ ਅੰਕਲ ਜੀ ਕਦੇ ਵਿਚਾਰ ਨਹੀਂ ਆਇਆ ਕਿ ਤੁਸੀਂ ਕੋਈ ਆਪਣੀ ਕਿਤਾਬ ਮਤਲਬ ਕਿ ਛਪਾਓ ਜਾਂ ਇੱਦਾਂ ਦਾ ਹੋਵੇ, ਜਾਂ ਛਪਣ ਦਾ ਕੋਈ ਸ਼ੌਂਕ ਹੋਵੇ ਮੈਂ ਇੱਦਾਂ, ਜਾਂ ਹੁਣ ਤੱਕ ਛਪੇ ਹੋ ਕਿਤੇ?
ਮੈਂ ਜੀ ਕਿਤੇ ਨਹੀਂ ਛਪਿਆ
ਅੱਛਾ ਜੀ। ਕਦੇ ਕਿਸੇ ਨੂੰ ਮਤਲਬ ਕਿ ਅਖਬਾਰ ਨੂੰ ਨਹੀਂ ਭੇਜੀ, ਮੈਗਜ਼ੀਨ ਕੇ ਰਸਾਲੇ ਨੂੰ ਨਹੀਂ ਭੇਜੀ?
ਕਦੀ, ਮੈਨੂੰ ਨਹੀਂ। ਇੱਕ ਦੋ ਵਾਰੀ ਅਖਬਾਰ ਨੂੰ ਮੈਂ ਭੇਜਿਆ, ਮਤਲਬ ਅਖਬਾਰ ਵਾਲੇ ਲਾਉਂਦੇ ਬੜਾ ਘੱਟ ਹੈ।
ਅੱਛਾ ਜੀ। ਠੀਕ ਠੀਕ। ਤੇ ਕਿਤਾਬ ਦਾ ਸੋਚਿਆ ਹੋਵੇ ਤੁਸੀਂ?
ਕਿਤਾਬ ਦਾ ਸਾਰੇ ਹੀ ਸੋਚਦੇ ਆ, ਕਾਮਯਾਬ ਕੋਈ ਕੋਈ ਹੁੰਦਾ।
ਸਹੀ।
ਜੀ।
ਤੇ ਹੁਣ ਤੱਕ ਕਿੰਨਾ ਕੁ ਲਿਖ ਚੁੱਕੇ ਹੋ ਤੁਸੀਂ, ਕਿੰਨਾ ਕੁ ਮਤਲਬ ਕਿ?
ਲਿਖਿਆ ਤਾਂ ਬਹੁਤ ਕੁਝ ਆ, ਰੋਜ਼ ਹੀ ਲਿਖੀਦਾ, ਹਰ ਵੇਲੇ ਲਿਖੀਦਾ।
ਅੱਛਾ, ਕਾਫੀ ਕੁਝ ਪਿਆ ਤੁਹਾਡੇ ਕੋਲ। ਮੈਂ ਪਹਿਲਾਂ ਤੁਹਾਡੀ ਨਾ ਮਹਿਰਮ ਸਭਾ 'ਚ ਤੁਸੀਂ ਬਹੁਤ ਸ਼ਾਨਦਾਰ ਗਜ਼ਲਾਂ ਮਤਲਬ ਕਿ ਸੁਣਾਈਆਂ ਉੱਥੇ, ਅਤੇ ਮੈਂ ਸੁਣੀਆਂ, ਮੈਨੂੰ ਲੱਗਾ ਕਿ ਬਹੁਤ ਸ਼ਾਨਦਾਰ ਲਿਖਦੇ ਤੁਸੀਂ, ਅਤੇ ਇਸੇ ਕਰਕੇ ਮੈਨੂੰ ਬੜੇ ਚਿਰ ਦੀ ਰੀਝ ਜਿਹੀ ਸੀ ਕਿ ਤੁਹਾਡੀ ਮੈਂ ਨਾ ਤੁਹਾਡੇ ਨਾਲ ਬਹਿਣਾ, ਗੱਲਬਾਤ ਕਰਨੀ ਹੈ, ਅਤੇ ਮੈਂ ਚਲੋ ਸੋਚਿਆ ਰਿਕੋ ਔਨ ਰਿਕਾਰਡ ਹੀ ਕਰ ਲਈਏ ਆਪਾਂ ਗੱਲ, ਕਿ ਆਹ ਜਿਹੜੀ ਗੱਲਬਾਤ ਆ ਜਿਹੜੀ ਆ ਇਹ ਸਾਂਭ ਕੇ ਰੱਖ ਸਕੀਏ, ਹੈ ਨਾ ਜੀ।
ਹੂੰ ਜੀ। ਠੀਕ ਠੀਕ।
ਅਤੇ ਤੁਹਾਡਾ ਲਹਿਜਾ ਵੀ ਬੜਾ ਮੈਨੂੰ ਵਧੀਆ ਲੱਗਦਾ ਸੁਣਾਉਣ ਦਾ। ਮੈਂ ਭਾਅ ਜੀ ਹੁਣਾਂ ਨਾਲ ਵੀ ਜ਼ਿਕਰ ਕਰਦਾ ਹੁੰਦਾ, ਸੁੱਖੀ ਭਾਅ ਜੀ ਦਰੰਗਲੇ ਵਾਲੇ, ਉਹਨਾਂ ਨਾਲ ਵੀ ਜ਼ਿਕਰ ਕਰਦਾ ਹੁੰਦਾ ਤੁਹਾਡਾ, ਅਤੇ ਅੱਜ ਤੁਹਾਡੇ ਨਾਲ ਸਬੱਬ ਬਣਿਆ ਮਿਲਣ ਦਾ।
ਜੀ।
ਮਤਲਬ ਕਿ ਤੁਸੀਂ ਸਾਹਿਤ ਲਿਖਦੇ ਹੋ ਅਤੇ ਸਾਹਿਤ ਪੜ੍ਹਦੇ ਵੀ ਹੋ? ਜੇ ਪੜ੍ਹਦੇ ਹੋ ਤਾਂ ਕਿਹਨਾਂ ਨੂੰ ਪੜ੍ਹਿਆ ਤੁਸੀਂ ਜ਼ਿਆਦਾਤਰ, ਕਹਾਣੀਆਂ, ਨਾਵਲ, ਅਤੇ ਤੁਹਾਡਾ ਆਦਰਸ਼ ਕਿਹੜਾ ਸਾਹਿਤਕਾਰ ਆ, ਕਿਹਨੂੰ ਤੁਹਾਨੂੰ ਤੁਹਾਨੂੰ ਕਿਹੜਾ ਵਧੀਆ ਲੱਗਦਾ?
ਮੈਨੂੰ ਵੀ ਸ਼ਿਵ ਕੁਮਾਰ ਜੀ ਜ਼ਿਆਦਾ ਚੰਗੇ ਲੱਗਦੇ ਆ।
ਠੀਕ ਠੀਕ।
ਜੀ।
ਅਤੇ ਬਾਕੀ ਆਪਣੇ ਜੇ ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਤੁਹਾਡੇ ਨੇੜਲਾ ਕੋਈ ਸ਼ਾਇਰ ਵਾਕਫ 'ਚ ਜਾਂ ਤੁਹਾਨੂੰ ਜਿਹੜਾ ਵਧੀਆ ਲੱਗਦਾ ਹੋਵੇ?
ਸ਼ਾਇਰੀ ਸਾਰਿਆਂ ਨੂੰ ਪਸੰਦ ਹੈ।
ਠੀਕ ਹੈ ਜੀ। ਅਤੇ ਹੁਣ ਵੀ ਤੁਸੀਂ ਸਭਾਵਾਂ 'ਚ ਜਾਂਦੇ ਹੋ ਜਾਂ ਨਹੀਂ ਜਾਂਦੇ?
ਆਪ ਨਹੀਂ, ਮੈਂ ਜੀ ਨਹੀਂ ਜਾ ਰਿਹਾ ਅੱਜ ਕੱਲ੍ਹ।
ਉਹਦਾ ਕਾਰਨ ਕੀ ਹੈ ਕਿ ਤੁਸੀਂ ਸਭਾਵਾਂ 'ਚ, ਕਿਉਂਕਿ ਇੱਥੇ ਮੀਟਿੰਗਾਂ ਹੁੰਦੀਆਂ ਰਹਿੰਦੀਆਂ ਨੇ।
ਕਾਰਨ ਕਾਰਨ ਮੈਨੂੰ ਐਤਵਾਰ ਛੁੱਟੀ ਨਹੀਂ ਹੁੰਦੀ
ਅੱਛਾ ਜੀ।
ਅਤੇ ਪ੍ਰੋਗਰਾਮ ਤਕਰੀਬਨ ਐਤਵਾਰ ਹੀ ਹੁੰਦੇ, ਸੰਡੇ ਨਹੀਂ ਹੁੰਦੇ।
ਸ ਐਤਵਾਰ ਹੀ, ਹਾਂਜੀ।
ਹਾਂਜੀ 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 ਹਾਂਜੀ।
ਠੀਕ। ਅਤੇ ਫਿਰ ਇਹਦੇ 'ਚ ਵੀ ਮਜਬੂਰੀ ਆ ਜਾਂਦੀ ਨੇ, ਮਜਬੂਰੀ ਆ ਜਾਂਦੀ ਹੈ, ਅਤੇ ਜਿਹੜਾ ਮਤਲਬ ਕਿ ਆਮ ਲੇਖਕ ਨੇ ਜਿਹੜੇ, ਅਤੇ ਉਹਨਾਂ ਨੂੰ ਇਹ ਜਿਹੜੀਆਂ ਮਜਬੂਰੀਆਂ, ਜੇ ਕਿਤਾਬ ਛਪਾਉਣੀ ਆ ਜਾਂ ਮੀਟਿੰਗਾਂ 'ਤੇ ਜਾਣਾ, ਇਹ ਬਹੁਤ ਔਖਾ ਹੋ ਜਾਂਦਾ ਉਹਨਾਂ ਲਈ।
ਮਜਬੂਰੀ ਮਜਬੂਰੀ ਨਹੀਂ। ਕਹਿੰਦਾ ਨੇੜਤਾ ਮਾਰ ਗਈ,
ਹਾਂਜੀ।
ਕਦੀ ਦੂਰੀਆਂ ਮਾਰ ਗਈਆਂ।
ਵਾਹ ਵਾਹ।
ਨੇੜਤਾ ਮਾਰ ਗਈ, ਕਦੀ ਦੂਰੀਆਂ ਮਾਰ ਗਈਆਂ, ਪੱਥਰ ਦਾ ਤੈਨੂੰ ਤੇਰੀਆਂ ਮਜਬੂਰੀਆਂ ਮਾਰ ਗਈਆਂ।
ਪੱਥਰ ਦਿਲਾ ਤੈਨੂੰ
ਤੇਰੀਆਂ ਮਜਬੂਰੀਆਂ ਮਾਰ ਗਈਆਂ।
ਮਜਬੂਰੀਆਂ ਮਾਰ ਗਈਆਂ। ਅੱਗੇ ਜੀ।
ਕਹਿੰਦਾ ਦੋ ਮਿੰਟਾਂ ਵਿੱਚ ਤੈਨੂੰ ਸੱਜਣਾ ਗੱਲ ਕੀ ਦੱਸਾਂ ਸਾਰੀ, ਅੱਧਿਓਂ ਵੱਧ ਉਮਰ ਬਹਿ ਕੱਲਿਆਂ ਰੋ ਰੋ ਅਸਾਂ ਗੁਜ਼ਾਰੀ।
ਹੂੰ।
ਬੱਤੀ ਸਾਲ ਪਹਿਲਾਂ ਸਾਡੇ 'ਤੇ ਬਣੀ ਮੁਸੀਬਤ ਭਾਰੀ, ਟੁੱਟ ਗਈਆਂ ਸਾਡੀਆਂ ਯਾਰੀਆਂ ਅਤੇ ਛੁੱਟ ਗਈ ਰਿਸ਼ਤੇਦਾਰੀ।
ਇਹ ਕੀ ਵਾਪਰਿਆ ਜੀ ਬੱਤੀ ਸਾਲ ਪਹਿਲਾਂ?
ਇਹ ਮੇਰੇ ਬੇਟੇ ਦਾ ਡੈਥ ਹੋ ਗਈ, ਐਕਸੀਡੈਂਟ ਹੋਇਆ ਸੀ।
ਉਹ ਬਹੁਤ ਮਾੜਾ।
ਇਹ ਉਦੋਂ ਤੋਂ ਹੀ ਇਹ ਆਪਣਾ ਆਪਣਾ ਕੁਛ ਅਪਸੈਟ ਜਿਹਾ ਹੋ ਗਿਆ ਕੰਮ। ਹਾਂਜੀ।
ਟੁੱਟ ਜਾਂਦਾ ਬੰਦਾ ਜੀ ਜਦੋਂ ਕਿਤੇ ਇਹੋ ਜਿਹੀ ਘਟਨਾ ਵਾਪਰਦੀ ਆ ਇਨਸਾਨ ਨਾਲ।
ਜੀ ਜੀ
ਅਤੇ ਆਪਾਂ ਵੀ ਸਮਝ ਸਕਦੇ ਹਾਂ ਅੰਕਲ ਜੀ ਹੁਣਾਂ ਦਾ ਦੁੱਖ, ਕਿਉਂਕਿ ਚਲੋ ਮਾਫੀ ਚਾਹੁੰਦੇ ਹਾਂ ਕਿ ਤੁਹਾਡਾ ਜਿਹੜਾ ਪੁਰਾਣੇ ਜ਼ਖਮ ਆ ਉਹਨਾਂ ਨੂੰ ਅਸੀਂ ਛੇੜਿਆ, ਪਰ ਕਿਤੇ ਨਾ ਕਿਤੇ ਜਿਹੜੇ ਕੋਈ ਹਾਦਸਾ ਜ਼ਿੰਦਗੀ 'ਚ ਵਾਪਰ ਜਾਂਦਾ ਉਹ ਹਮੇਸ਼ਾ ਜਿਹੜਾ ਨਾ ਉਹ ਭੁੱਲਦਾ ਨਹੀਂ, ਹਮੇਸ਼ਾ ਨਾਲ ਹੀ ਰਹਿੰਦਾ ਜੀ।
ਜੀ ਜੀ।
ਅਤੇ ਅੰਕਲ ਜੀ, ਮੈਂ ਚਾਹੁੰਦਾ ਕਿ ਤੁਸੀਂ ਜਿਹੜੀ ਨਾ ਆਪਣੀ ਇੱਕ ਦੋ ਨਜ਼ਮ ਜਿਹੜੀ ਆ ਨਾ, ਕਵਿਤਾ ਜੋ ਵੀ ਤੁਸੀਂ ਲਿਖਦੇ ਹੋ, ਉਹ ਜ਼ਰੂਰ ਸਾਂਝਾ ਕਰੋ ਸਾਡੇ ਨਾਲ।
ਹਾਂਜੀ। ਕੱਲ੍ਹ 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 ਕਰਦਿਆਂ ਬੀਤ ਗਏ ਕਈ ਸਾਲ, ਪੱਥਰ ਦਿਲਾ ਪਰ ਮੇਲ ਨਾ ਹੋਇਆ ਰਾਂਝਣ ਨਾਲ।
ਵਾਹ
ਕੀ ਦੱਸਾਂ ਮੈਂ ਉਸ ਨੂੰ ਜੇ ਕੋਈ ਪੁੱਛੇ ਹਾਲ, ਤੜਪਿਆ ਇੱਥੇ ਤੜਫਦਾ ਉਹ ਰੂਹ ਲੈ ਗਿਆ ਨਾਲ।
ਵਾਹ ਵਾਹ ਵਾਹ, ਬਹੁਤ ਸ਼ਾਨਦਾਰ। ਹੋਰ ਆਉਂਦੇ ਜੀ।
ਛੱਡੋ ਬੰਬਾਂ ਮਿਜ਼ਾਈਲਾਂ ਅਤੇ ਨਫ਼ਰਤਾਂ ਨੂੰ,
ਹਾਂਜੀ।
ਇਕੱਠੇ ਬੈਠ ਕੇ ਕਰੋ ਵਿਚਾਰ ਯਾਰੋ। ਮਜ਼ਹਬਾਂ ਮੁਲਕਾਂ ਦੇ ਤੋੜ ਦਿਓ ਹੱਦਾਂ ਬੰਨੇ, ਸਾਨੂੰ ਜੰਗਾਂ ਨੇ ਲਾਉਣਾ ਨਾ ਪਾਰ ਯਾਰੋ।
ਵਾਹ,
ਦੱਬੇ ਪਏ ਹਾਂ ਕਰਜ਼ਿਆਂ ਦੇ ਹੇਠ ਆਪਾਂ, ਇੱਕ ਦੂਜੇ ਦਾ ਕਰੋ ਸਤਿਕਾਰ ਯਾਰੋ। ਹੱਥ ਜੋੜ ਕੇ ਪੱਥਰ ਦਿਲ ਅਰਜ਼ ਕਰਦਾ, ਮਿਲਣਾ ਪਿਆਰ ਦੇ ਵਿੱਚੋਂ ਹੈ ਪਿਆਰ ਯਾਰੋ।
ਬਹੁਤ ਸ਼ਾਨਦਾਰ ਜੀ। ਮਿਲਣਾ ਪਿਆਰ ਹੈ ਪਿਆਰ ਦੇ ਵਿੱਚੋਂ ਪਿਆਰ ਯਾਰੋ, ਹੈ ਨਾ? ਮਿਲਣਾ ਪਿਆਰ ਦੇ ਵਿੱਚੋਂ ਹੈ ਪਿਆਰ ਯਾਰੋ, ਬਹੁਤ ਸ਼ਾਨਦਾਰ।
ਕਹਿੰਦਾ ਨੰਗੇ ਪੈਰ ਸੂਲਾਂ 'ਤੇ ਤੁਰਨਾ,
ਵਾਹ, ਨੰਗੇ ਪੈਰ ਸੂਲਾਂ 'ਤੇ ਤੁਰਨਾ,
ਸੂਲਾਂ 'ਤੇ ਤੁਰਨਾ ਅਤੇ ਖਾਣੇ ਪੈਂਦੇ ਠੇਡੇ। ਇਸ਼ਕ ਦੀ ਖੇਡ ਅਵੱਲੀ ਪੱਥਰ ਦਿਲਾ ਤੇ ਕੋਈ ਵਿਰਲਾ ਆਸ਼ਿਕ ਖੇਡੇ।
ਬਹੁਤ ਸ਼ਾਨਦਾਰ।
ਸੱਚੇ ਆਸ਼ਿਕ ਖੁਦਾ ਤੋਂ ਪਹਿਲਾਂ ਯਾਦ ਯਾਰ ਨੂੰ ਕਰਦੇ, ਤਾਂਹੀਓ ਤਾਂ ਉਹ ਜਿਉਂਦੇ ਰਹਿੰਦੇ, ਲੋਕ ਬਥੇਰੇ ਮਰਦੇ।
ਹੈ ਜੀ ਪੱਥਰ ਦਿਲ ਲੇਖਕ ਨੇ ਪਿੰਡ ਪਨਿਆੜ ਤੋਂ, ਜ਼ਿਲ੍ਹਾ ਗੁਰਦਾਸਪੁਰ। ਅਤੇ ਥੋੜ੍ਹੀ ਬਹੁਤ ਗੱਲ ਕਰਨ ਦੀ ਇਹਨਾਂ ਨਾਲ ਕੋਸ਼ਿਸ਼ ਕੀਤੀ ਹੈ ਜਿੰਨੀ ਕੁ ਵੀ, ਅਤੇ ਕਿਉਂਕਿ ਆਪਾਂ ਇਹਨਾਂ ਬਾਰੇ ਇੰਨਾ ਜਾਣਦੇ ਵੀ ਨਹੀਂ ਸਾਂ ਜਾਂ ਇੰਨਾ ਪੜ੍ਹਿਆ ਸੁਣਿਆ ਵੀ ਨਹੀਂ, ਕਿਉਂਕਿ ਇਹ ਜ਼ਿਆਦਾਤਰ ਅਲੋਪ ਹੀ ਰਹੇ ਨੇ। ਆਪਾਂ ਥੋੜ੍ਹਾ ਕੁ ਚਿਰ ਹੀ ਇਹਨਾਂ ਨੂੰ ਮਿਲੇ ਹਾਂ ਅਤੇ ਸਾਡੀ ਇੱਛਾ ਸੀ ਅਤੇ ਉਸ ਹਿਸਾਬ ਨਾਲ ਅਸੀਂ ਜਿੰਨਾ ਕੁ ਸਾਨੂੰ ਪਤਾ ਸੀ ਅਸੀਂ ਇਹਨਾਂ ਨੂੰ ਸਵਾਲ ਕੀਤੇ ਨੇ ਅਤੇ ਇਹਨਾਂ ਨੇ ਵੀ ਬੜੇ ਢੰਗ ਵਧੀਆ ਢੰਗ ਨਾਲ ਜਵਾਬ ਦਿੱਤੇ ਨੇ, ਆਪਣੀ ਸ਼ਾਇਰੀ ਸੁਣਾਈ ਹੈ। ਅਤੇ ਇਹ ਛੁਪੇ ਹੋਏ ਜਿਹੜੇ ਨੇ ਸਾਹਿਤਕਾਰ ਨੇ ਗੁਰਦਾਸਪੁਰ ਜ਼ਿਲ੍ਹੇ 'ਚ, ਕਿਉਂਕਿ ਇਹ ਨਾ ਕਿਤੇ ਸਭਾਵਾਂ 'ਚ ਜਾਂਦੇ ਨੇ, ਨਾ ਕੋਈ ਸਾਹਿਤਕ ਕੋਈ ਮੀਟਿੰਗ ਹੁੰਦੀ ਆ ਉਹ 'ਚ ਜਾਂਦੇ ਨੇ, ਕਿਉਂਕਿ ਮਜਬੂਰੀਆਂ ਹੁੰਦੀਆਂ ਹਰੇਕ ਬੰਦੇ ਨੂੰ ਆਪਣੇ ਘਰ ਦੀਆਂ, ਪਰਿਵਾਰ ਦੀਆਂ ਜਾਂ ਸਮਾਜਿਕ ਮਜਬੂਰੀਆਂ ਨੇ। ਅਤੇ ਤੁਹਾਡੇ ਨਾਲ ਅੰਕਲ ਜੀ ਗੱਲਬਾਤ ਕਰਕੇ ਸਾਨੂੰ ਬਹੁਤ ਵਧੀਆ ਲੱਗਾ, ਤੁਹਾਡਾ ਸੁਭਾਅ ਬਹੁਤ ਵਧੀਆ। ਮੈਂ ਤੁਹਾਡੇ ਨਾਲ ਪਹਿਲਾਂ ਵੀ ਕੁਝ ਗੱਲਾਂ ਬਾਤਾਂ ਕੀਤੀਆਂ ਅਤੇ ਤੁਹਾਡੇ ਬਾਰੇ ਜਾਣਨ ਦਾ ਮੌਕਾ ਮਿਲਿਆ ਮੈਨੂੰ, ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਜੀ।
ਧੰਨਵਾਦ ਧੰਨਵਾਦ ਸਰ ਤੁਹਾਡਾ, ਧੰਨਵਾਦ ਧੰਨਵਾਦ।
ਓਕੇ ਸਰ, ਓਕੇ, ਮਿਹਰਬਾਨੀ ਜੀ, ਸ਼ੁਕਰੀਆ, ਧੰਨਵਾਦ ਜੀ।